ਪਿੰਡ ਗੜਾ ਫਿਲੌਰ ਦੀ ਮ੍ਰਿਤਕ ਔਰਤ ਅਮਨਦੀਪ ਕੌਰ ਦੀ ਮੌਤ ਸਬੰਧੀ ਫਿਲੌਰ ਪੁਲਿਸ ਵੱਲੋਂ ਤਿੰਨ ਵਿਰੁੱਧ ਕੇਸ ਦਰਜ। ਫਿਲੌਰ, 30 ਜੁਲਾਈ। ਸ੍ਰੀ ਸੁਖਦੇਵ ਸਿੰਘ SHO ਨੇ ਦੱਸਿਆ ਕਿ ਥਾਣਾ ਫਿਲੌਰ ਦੇ ਪਿੰਡ ਗੜਾ ਵਿਖੇ ਅਮਨਦੀਪ ਕੌਰ ਪਤਨੀ ਸਰਬਜੀਤ ਵਾਸੀਆਂ ਗੜਾ ਫਿਲੌਰ ਨੂੰ ਤੰਗ ਪਰੇਸ਼ਾਨ ਕਰਨ ਹੋਈ ਮੌਤ ਕਾਰਨ ਤਿੰਨ ਔਰਤਾਂ ਬਖਸ਼ੋ ਪਤਨੀ ਜੋਗਿੰਦਰਪਾਲ, ਪ੍ਰਵੀਨ ਕੌਰ ਪੁੱਤਰੀ ਜੋਗਿੰਦਰਪਾਲ ਵਾਸੀ ਗੜਾ ਅਤੇ ਊਸ਼ਾ ਰਾਣੀ ਵਾਸੀ ਲਸਾੜਾ ਫਿਲੌਰ ਤੰਗ ਪਰੇਸ਼ਾਨ ਕਰਨ ਅਤੇ ਮੌਤ ਦੇ ਸਬੂਤ ਖੁਰਦ-ਬੁਰਦ ਕਰਨ ਸਬੰਧੀ ਥਾਣਾ ਫਿਲੌਰ ਵਿਖੇ ਮੁਕੱਦਮਾ ਨੰਬਰ 207 29 ਜੁਲਾਈ 2024 ਧਾਰਾ 108/238 BNS ਅਤੇ ਧਾਰਾ 306201 IPC ਤਹਿਤ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਕੱਲ੍ਹ ਪਿੰਡ ਗੜਾ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਲੜਕੀ ਅਮਨਦੀਪ ਕੌਰ ਪਤਨੀ ਸਰਬਜੀਤ ਵਾਸੀ ਪਿੰਡ ਗੜਾ, ਜਿਸ ਦੀ ਜੋ ਹੈਂਗਿੰਗ ਨਾਲ ਡੈਥ ਹੋਈ ਸੀ, ਜਿਸ ਦੀ ਸੱਸ ਬਖਸ਼ੋ ਤੇ ਨਣਦ ਪ੍ਰਵੀਨ, ਉਹਨਾਂ ਨੇ ਜੋ ਉਸ ਨੂੰ ਕੀਤੇ ਹੋਏ ਉਹਦੇ ਸੁਸਾਈਡ ਨੂੰ ਮਿਟਾਉਣ ਲਈ ਜਲਦੀ ਜਲਦੀ ਉਹਦਾ ਸੰਸਕਾਰ ਕਰਨ ਲਈ ਲੈ ਗਏ ਸੀ ਉਹਨੂੰ, ਜਿਸ ਤੇ ਲੜਕੀ ਦੇ ਵਾਰਸ ਜੋ ਉਸ ਦੀ ਭਰਜਾਈ ਲੱਗਦੀ ਸੀ ਮਨਪ੍ਰੀਤ ਕੌਰ ਵਾਸੀ ਪ੍ਰਤਾਪਪੁਰਾ, ਉਹਨਾਂ ਨੇ ਜੋ 112 ਹੈਲਪਲਾਈਨ ਤੇ ਫੋਨ ਕਰਕੇ ਸੂਚਿਤ ਕੀਤਾ ਸੀ, ਜਿਸ ਤੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਫੌਰੀ ਤੌਰ ਤੇ ਐਕਸ਼ਨ ਲੈਂਦੇ ਹੋਏ ਜੋ ਡੈੱਡ ਬੋਡੀ ਉਹਨਾਂ ਨੇ ਉਸ ਦੀ ਚਿਤਾ ਚਿਣੀ ਹੋਈ ਸੀ, ਚਿਤਾ ਦੇ ਵਿੱਚੋਂ ਉਹਦੇ ਵਾਰਸਾਂ ਨੇ ਡੈੱਡ ਬੋਡੀ ਨੂੰ ਕੱਢ ਲਿਆ ਸੀ, ਜਿਸ ਨੂੰ ਅਸੀਂ ਪੋਸਟਮਾਰਟਮ ਲਈ ਹਸਪੀਟਲ ਲੈ ਕੇ ਆਂਦਾ ਸੀ, ਜਿਸ ਤੇ ਅਸੀਂ ਡੈੱਡ ਬੋਡੀ ਦਾ ਜੋ ਮੁਲਾਹਜ਼ਾ ਕਰਨ ਤੇ ਵੇਖਿਆ ਗਿਆ ਕਿ ਉਹ ਲੜਕੀ ਵੱਲੋਂ ਜੋ ਸੁਸਾਈਡ ਕਮਿਟ ਕੀਤਾ ਗਿਆ, ਹੈਂਗਿੰਗ ਨਾਲ ਜੋ ਉਸਦੇ ਗਲੇ ਵਿੱਚ ਸਾਫ਼ ਤੌਰ ਤੇ ਨਿਸ਼ਾਨ ਦਿਖਾਈ ਦੇ ਰਿਹਾ ਸੀ ਫਾਹਾ ਲੈਣ ਦਾ, ਜਿਸ ਤੇ ਅਸੀਂ ਜੋ ਇਹਨਾਂ ਦੇ ਬਰਖਲਾਫ ਮੁਕੱਦਮਾ ਦਰਜ ਕੀਤਾ ਗਿਆ, ਜੋ 207 ਨੰਬਰ ਮੁਕੱਦਮਾ ਮਿਤੀ 29/7 2024 ਅੰਡਰ ਸੈਕਸ਼ਨ 238, 108 BNS ਦੇ ਤਹਿਤ ਦਰਜ ਕਰਕੇ ਜੋ ਪ੍ਰਵੀਨ ਅਤੇ ਉਸ ਦੀ ਮਾਤਾ ਬਖਸ਼ੋ ਵਾਈਫ ਆਫ ਜੋਗਿੰਦਰਪਾਲ ਵਾਸੀ ਗੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਔਰ ਡੈੱਡ ਬੋਡੀ ਦਾ ਅੱਜ ਪੋਸਟਮਾਰਟਮ ਹੋ ਚੁੱਕਾ ਹੈ, ਜਿਸ ਦੇ ਵਾਰਸ ਉਸ ਦੇ ਅੰਤਿਮ ਸੰਸਕਾਰ ਵਾਸਤੇ ਉਹਨੂੰ ਆਪਣੇ ਪਿੰਡ ਲੈ ਕੇ ਜਾ ਰਹੇ ਨੇ।
ਨਾ, ਡੈਥ ਦਾ ਕਾਰਨ ਕੀ ਹੈ? ਕੀ ਵਜ੍ਹਾ ਸੀਗੀ ਲੱਗਦਾ? ਕੀ ਪਰਿਵਾਰ 'ਚ ਗੱਲਬਾਤ, ਕੋਈ ਰੰਜਿਸ਼ ਸੀਗੀ?
ਡਿਊਰਿੰਗ ਇਨਵੈਸਟੀਗੇਸ਼ਨ ਤਾਂ ਉਹਦੀ ਜੋ ਫਾਹਾ ਲੈਣ ਕਾਰਨ ਮੌਤ ਹੋਈ ਹੈ। ਬਾਕੀ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਕਲੀਅਰ ਹੋ ਜਾਏਗਾ।
ਜਿੱਦਾਂ ਉਹਦੀ ਭਰਜਾਈ ਦੱਸ ਰਹੀ ਵੀ ਇਹਨਾਂ ਦੇ ਦੁਖੀ ਹੋ ਕੇ ਉਹਨੂੰ ਮਾਰਿਆ ਇਹਨਾਂ ਨੇ, ਖੁਦ ਇਹਨਾਂ ਨੇ ਮਾਰਿਆ, ਕੀ ਲੱਗਦਾ ਇਹ?
ਨਹੀਂ, ਇਹ ਗੱਲ ਨਹੀਂ ਹੈਗੀ। ਉਹ ਐਲੀਗੇਸ਼ਨ ਕਰਦੇ ਸੀ ਕਿ ਉਹ ਲੜਕੀ ਦੇ ਉਹਦੇ ਕਿਸੇ ਲੜਕੇ ਹੋਰ ਨਾਲ, ਅਦਰ ਨਾਲ ਸੰਬੰਧ ਸੀ। ਉਹ ਉਹਨੂੰ ਵਾਰ-ਵਾਰ ਕਹਿੰਦੇ ਸੀ ਕਿ ਤੂੰ ਉਹਦੇ ਕੋਲ ਵਾਸ ਚਲੇ ਜਾ, ਸਾਡਾ ਘਰ ਛੱਡ ਜਾ, ਅਸੀਂ ਤੈਨੂੰ ਇੱਥੇ ਘਰ ਨਹੀਂ ਵਸਾਉਣਾ। ਇਹਦਾ ਜਿਹੜਾ ਹਸਬੈਂਡ ਆ, ਉਹ ਮਲੇਸ਼ੀਆ ਵਿੱਚ ਗਿਆ ਹੋਇਆ।
ਠੀਕ ਹੈ ਜੀ। ਕੀ ਮੁਕੱਦਮਾ ਦਰਜ ਹੋ ਗਿਆ?
ਹਾਂਜੀ, ਪਹਿਲਾਂ ਦੱਸ ਚੁੱਕਾ ਮੈਂ।
ਓਕੇ।